ਖੜਾ ਹੁਣ ਕਹਿੰਦਾ ਮੈਨੂੰ ਇੱਧਰਲੇ ਪਾਸੇੋਂ ਵੋਟਾਂ ਪਾਓ ਕਿਉਂ ਪਾਈਏ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਇਹ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝਿਆ ਇਹਨਾਂ ਨੇ ਫਿਰ ਜੇ ਸੇਵਾ ਹੀ ਕਰਨੀ ਸੀ ਤਾਂ ਇੱਧਰੋਂ ਕਰ ਲੈਂਦਾ ਉਧਰੋਂ ਦੂਜੀ ਸੇਵਾ ਨਹੀਂ ਹੁੰਦੀ ਨਾ ਜਦੋਂ ਰਿੰਕੂ ਨੂੰ ਟਿਕਟ ਦੇਣ ਲੱਗੇ ਸ਼ੀਤਲ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਅਸੀਂ ਕਹਾਂ ਨਕਲੀ ਤਾਂ ਨਹੀਂ ਹੈਗੀ ਤੀਫਾ ਦੇਖ ਕੇ ਵੀ ਮੁੱਕਰ ਗਿਆ ਅਸੀਂ ਕਹਿੰਦਾ ਹੁਣ ਮੇਰਾ ਮਨ ਬਦਲ ਗਿਆ ਮੈਂ ਸੇਵਾ ਕਰੂੰਗਾ ਅਸੀਂ ਕਹਾਂ ਹੁਣ ਮਨ ਬਦਲ ਗਿਆ ਨਹੀਂ ਹੁਣ ਮਾਨ ਬਦਲ ਗਿਆ ਪਰ ਕੋਈ ਬੰਦਾ ਹੁਣ ਕਿਵੇਂ ਕਿਸੇ ਦਾ ਦਿਲ ਪਰਖੇ ਉਹਨੂੰ ਲਾਲਚ ਜਾਗ ਪਿਆ ਉਹ ਇੱਧਰ ਉੱਧਰ ਚਲਾ ਗਿਆ ਪਰ ਪ੍ਰਮਾਤਮਾ ਕਹਿੰਦਾ ਕਿ ਕੋਈ ਗੱਲ ਨਹੀਂ ਫਿਰ ਤੂੰ ਜਾਣਦਾ ਕਿਤੇ ਹੋਰ ਵੀ ਨਹੀਂ ਤਾਂ ਉਹਦੀ ਉਹਨੇ ਅਸਤੀਫਾ ਦਿੱਤਾ ਇਹ ਬੋਟਾ ਪਾਉਣ ਦੀ ਲੋੜ ਕੀ ਸੀ ਜੇ ਉਹ ਇਮਾਨਦਾਰ ਹੁੰਦਾ ਲੋਕਾਂ ਲਈ ਆ ਬੋਟਾ ਦਵਾਰੇ ਪਾਉਣ ਦੀ ਲੋੜ ਕੀ ਸੀ ਕੀ ਲੋੜ ਸੀ ਜੇ ਬੰਦਾ ਐਮਐਲਏ ਬਣ ਗਿਆ ਹੁਣ ਵੀ ਐਮਐਲਏ ਬਣਨ ਵਾਸਤੇ ਖੜਾ ਹੈ ਫਿਰ ਕੀ ਫਰਕ ਪੈ ਜੂਗਾ ਇਹਦਾ ਮਤਲਬ ਇਧਰੋਂ ਪੈਸੇ ਨਹੀਂ ਬਣਦੇ ਸੀ ਉਧਰੋਂ ਬਣਾਉਣਾ ਚਾਹੁੰਦਾ ਹੁਣ ਵੀ ਤਾਂ ਐਮਐਲਈ ਖੜਾ ਹੈ ਹੁਣ ਕਹਿੰਦਾ ਮੈਨੂੰ ਇਧਰਲੇ ਪਾਸਿਓਂ ਵੋਟਾਂ ਪਾਓ ਕਿਉਂ ਭਾਈ ਇਹ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਇਹ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝਿਆ ਇਹਨਾਂ ਨੇ ਕਦੇ ਇਧਰ ਨੂੰ ਹੱਕ ਲਓ ਕਦੇ ਇਧਰ ਨੂੰ ਹੱਕ ਲਓ ਹੱਦ ਆ ਯਾਰ ਐਸੇ ਕੰਮ ਬਸਤੀ ਅਸੀਂ ਆਏ ਕਿ ਯਾਰ ਇਹਨਾਂ ਨੂੰ ਬਾਹਰ ਕੱਢੋ ਫੇਰ ਸਾਡੇ 'ਚ ਵੀ ਆ ਗਏ ਸੀ ਇਹਨਾਂ ਨੂੰ ਬਾਹਰ ਕੱਢੋ ਯਾਰ ਜਿੰਦਾਬਾਦ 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 ਜਦੋਂ ਕੋਈ ਆਉਦਾ ਬੱਧਾ ਹੋਵੇ ਜਾਂ ਮੈਨੂੰ ਇਹ ਦੱਸ ਤੋ ਅੱਜ ਹੁਣ ਮੇਰਾ ਐਮਐਲ ਖੜਾ ਹੁਣ ਮੈਂ ਉਧਰੋਂ ਖੜਾ ਜੀ ਕਿਉਂ ਬਈ ਹੁਣ ਮੈਨੂੰ ਉਧਰੋਂ ਵੋਟਾਂ ਪੋ ਕਿਉਂ ਬਈ ਜਦੋਂ ਤੂੰ ਇਧਰੋਂ ਬਣਦਾ ਗਿਆ ਸੀਗਾ ਫਿਰ ਜੇ ਸੇਵਾ ਹੀ ਕਰਨੀ ਸੀ ਤਾਂ ਇਧਰੋਂ ਕਰ ਲੈਂਦਾ ਉਧਰੋਂ ਦੂਜੀ ਸੇਵਾ ਨਹੀਂ ਹੁੰਦੀ ਨਾ ਆ ਬੰਦੇ ਸੋ ਇਹਨਾਂ ਨੂੰ ਵੇਲੇ ਕਰੋ ਇਹ ਦੋ ਨੇ ਸ਼ਾਨ ਮਾਨ ਬਣਾ ਦੀ ਸ਼ਾਨ ਇਹ ਦੋ ਨੇ ਰਿੰਕੂ ਐ ਸ਼ੀਤਲ ਦੋਨਾਂ ਦੀ ਆਪਸ ਚਾਏ ਸੀ ਠੀਕ ਐ ਜਦੋਂ ਰਿੰਕੂ ਨੂੰ ਟਿਕਟ ਦੇਣ ਲੱਗੇ ਸ਼ੀਤਲ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਅਸੀਂ ਕਹ ਨਕਲੀ ਤਾਂ ਨਹੀਂ ਹੈਗੀ ਖਾ ਲਾ ਕਾਹ ਪੁੱਛੋ ਇਹਨੂੰ ਆ ਮੀਡੀਆ ਨੂੰ ਕਾਹ ਕਾਹ ਕਹਾਣੀ ਸੀ ਜਿਹਦੇ ਟਿਕਟ ਅਨਾਉਂਸ ਕਰਨ ਆਏ ਸੀ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਜੇ ਰਿੰਕੂ ਟੇਗ ਦਿੱਤੀ ਅਸੀਂ ਕਾ ਪਾਰਟੀ ਦਾ ਡਿਸੀਜਨ ਹੈ ਤੂੰ ਖਾ ਲਾ ਤੂੰ ਤਾਂ ਐਮਐਲਏ ਤੈਨੂੰ ਕੀ ਲੈਣਾ ਤੇ ਜਦੋਂ ਰਿੰਕੂ ਨੇ ਹੁਣ ਰਿੰਕੂ ਨਾ ਮੋਟਰਸਾਈਕਲ ਤੇ ਬੈਠਾ ਜਾਂਦਾ ਸੀ ਉਹ ਜ਼ਹਿਰ ਦੀ ਗੋਲੀ ਪਤਾ ਨਹੀਂ ਕਿੱਥੇ ਗਈ ਮੈਥੋਂ ਬਾਹਲੇ ਬੇਤ ਨਾ ਖਲਾਓ ਤਾਂ ਚੰਗੀਆਂ ਸਾਰਾ ਕੁਝ ਮੇਰੇ ਕੋਲੇ ਸ਼ਿਕਾਇਤਾਂ ਆਉਂਦੀਆਂ ਮੈਂ ਰਿੰਕੂ ਨੂੰ ਕਹਿੰਦਾ ਇਹਨੂੰ ਕਹਿੰਦਾ ਓਏ ਸ਼ੀਤ ਓਏ ਓਏ ਸੁਧਰ ਜਾ ਓਏ ਤੇਰੀਆਂ ਸ਼ਿਕਾਇਤਾਂ ਆਈ ਜਾਂਦੀਆਂ ਓਏ ਸੁੰਦਰ ਜਾ ਓਏ ਨਾ ਕਰ ਕਹਿੰਦਾ ਤੁਹਾਨੂੰ ਤਾਂ ਪਤਾ ਹੀ ਨਹੀਂ ਰਾਜਨੀਤੀ ਦਾ ਮੈਂ ਕਹਾਂ ਚੱਲ ਫਿਰ ਤੂੰ ਕਰ ਲੈ ਜਿਹੜੀ ਕਰਨੀ ਹੈ ਜੇ ਮੈਂ ਮੈਨੂੰ ਇੱਥੇ ਵੋਟਾਂ 'ਚ ਹਾਰਨ ਦਾ ਡਰ ਹੁੰਦਾ ਮੈਂ ਤਾਂ ਅਸਤੀਫਾ ਸੈਪਟ ਕਿਉਂ ਕਰ ਦਈਏ ਮੈਨੂੰ ਦੱਸੋ ਇਹਦਾ ਅਸਤੀਫਾ ਦੇ ਕੇ ਵੀ ਮੁੱਕਰ ਗਿਆ ਸੀ ਕਹਿੰਦਾ ਹੁਣ ਮੇਰਾ ਮਨ ਬਦਲ ਗਿਆ ਮੈਂ ਸੇਵਾ ਕਰੂੰਗਾ ਅਸੀਂ ਕਹਾਂ ਹੁਣ ਮਨ ਬਦਲ ਗਿਆ ਨਹੀਂ ਹੁਣ ਮਨ ਬਦਲ ਗਿਆ ਕਦੇ ਯਾਰ ਕਦੇ ਕਦੇ ਮੈਂ ਅਸਤੀਫਾ ਦੇਤਾ ਕਦੇ ਮੈਂ ਅਸਤੀਫਾ ਦਿੱਤਾ ਨਹੀਂ ਕਦੇ ਮੇਰਾ ਅਸਤੀਫਾ ਮੋੜ ਦੋ ਕਰ ਹੁਣ ਮੇਰਾ ਅਸਤੀਫਾ ਲੈ ਲਓ ਲੋਕਾਂ ਨੂੰ ਕੀ ਸਮਝਿਆ ਯਾਰ ਤੁਸੀਂ ਮੈਂ ਤਾਂ ਕਹਿੰਦਾ ਜੁਰਮਾਨਾ ਲੱਗਣਾ ਚਾਹੀਦਾ ਸਾਰਾ ਖਰਚਾ ਉਹ ਤੋਂ ਲੈਣਾ ਚਾਹੀਦਾ ਆ ਵੋਟਾਂ ਦਾ ਵੀ ਤੈਨੂੰ 5 ਸਾਲ ਵਾਸਤੇ ਚੁਣਿਆ ਤੂੰ ਸੇਵਾ ਕਰ ਜਾਂ ਤਾਂ ਇਹ ਹੋਵੇ ਨਾ ਹੁਣ ਜੇ ਦੁਬਾਰੇ ਚੁਣਿਆ ਗਿਆ ਤੇ ਤਨਖਾਹ ਵਧ ਚੁ ਜਾਂ ਤਾਂ ਇਹ ਹੋਵੇ ਵੀ ਮੈਂ ਨਵਾਂ ਚੁਣਿਆ ਗਿਆ ਹੁਣ ਤਨਖਾਹ ਵਧ ਹੋਊ ਨਾ ਨਹੀਂ ਹੋਊਗਾ ਸਾਰਾ ਕੁਝ ਸੋ ਬਲਕੇ ਬਲਕੇ ਸਰਕਾਰ ਵੱਲੋਂ ਸੀ ਜਿੰਨੇ ਮਰਜ਼ੀ ਕੰਮ ਕਰਾ ਲੈਂਦਾ ਕੰਮ ਲੈ ਕੇ ਆਏਗਾ ਤਾਂ ਮੈਂ ਸਾਈਨ ਕਰੂੰਗਾ ਆਹ ਬੰਦਾ ਭਗਤ ਹੈ ਪ੍ਰਮਾਤਮਾ ਨੇ ਭਗਤਾਂ ਦੀ ਵੀ ਤਾਂ ਸੁਣਨੀ ਹੁੰਦੀ ਹੈ ਉਹ ਭਾਈ ਆਹ شریف ਬੰਦੇ ਨੂੰ ਵੀ ਤਾਂ ਬਿਠਾਉਣਾ ਸੀ ਰੱਬ ਨੇ ਕੁਰਸੀ ਤੇ ਕਿਸੇ ਵਾਸਤੇ ਬੇਲੀ ਵੀ ਕਰਨੀ ਹੁੰਦੀ ਹੈ ਕੁਰਸੀ ਧੰਨਵਾਦੀ ਧੰਨਵਾਦੀ ਧੰਨਵਾਦ ਸੋ ਵੀਰੋ ਮੈਂ ਕਹਿੰਦਾ ਕਿ ਕਹਿੰਦਾ ਕਿ ਭਗਵਾਨ ਤਮਾਨ ਸਾਰੇ ਟੱਬਰ ਸਮੇਤ ਜਲੰਧਰ ਦੀਆਂ ਗਲੀਆਂ ਚ ਤੁਰੇ ਫਿਰਦਾ ਬਈ ਮੈਂ ਤੁਰੂੰਗਾ ਮੈਂ ਮੈਂ ਪੰਜਾਬ ਵਾਸਤੇ ਮੈਨੂੰ ਜਿੱਥੇ ਮਰਜੀ ਲੈ ਜਾ ਮੈਂ ਤੁਰੂੰਗਾ ਯਾਰ ਮੇਰੇ ਤੇ ਬੰਦੀ ਲਾਈ ਆ ਕਹਿੰਦੇ ਭਗਵਾਨ ਤਮਾਨ ਨੂੰ ਨਹੀਂ ਇੱਥੇ ਆਉਣਾ ਚਾਹੀਦਾ ਕਿਉਂ ਨਹੀਂ ਆਉਣਾ ਚਾਹੀਦਾ ਬਈ ਆ ਪੰਜਾਬ ਆ ਮੇਰਾ ਪੰਜਾਬ ਆ ਦੁਕਾਨਾਂ ਨੇ ਮੇਰੀਆਂ ਦੁਕਾਨਾਂ ਨੇ ਕਿਉਂ ਨਹੀਂ ਹੋਣਾ ਚਾਹੀਦਾ ਮੈਨੂੰ ਗਰੀਆਂ ਚ ਮੈਨੂੰ ਦਾਨਸ਼ਬੰਦਾ ਬਸਤੀ ਚ ਮੈਨੂੰ ਬਸਤੀ ਛੇਕ ਬਸਤੀ ਚ ਮੈਨੂੰ ਮਾਂ ਕਬੀਰदास ਮਹੱਲੇ ਚ ਮੈਨੂੰ ਮੈਨੂੰ ਸਾਰੇ ਆ ਤੁਹਾਡੇ ਵਾਲੇ ਮਹੱਲਿਆਂ ਚ ਆਉਣਾ ਕਿਉਂ ਨਹੀਂ ਚਾਹੀਦਾ ਜੈ ਜੀ ਜਿੰਦਾਬਾਦ ਕੋਈ ਨਹੀਂ ਚਾਹੀਦਾ ਅਗਰ ਭਗਵਾਨ ਤੁਮਾਂ ਨਹੀਂ ਵੋਟਾਂ ਮੰਗ ਸਕਦਾ ਕਿਉਂ ਨਹੀਂ ਮੰਗ ਸਕਦਾ ਜੈ ਜੀ ਅਹਿਸਾਸ ਜਲੰਧਰ ਵਾਲਿਓ ਜਲੰਧਰ ਵਾਲਿਆਂ ਐਸਾ ਸਬਕ ਸਿਖਾਇਓ ਦੁਬਾਰਾ ਪੰਜਾਬ ਚ ਕੋਈ ਅਸਤੀਫਾ ਦੇਣ ਦੀ ਹਿੰਮਤ ਨਾ ਕਰੇ ਯਾ ਮਜਾਦ ਸਮਝ ਲਿਆ ਯਾਰ ਲੋਕਤੰਤਰ ਨੂੰ ਮਜਾਦ ਸਮਝ ਲਿਆ ਯਾਰ ਤੁਸੀਂ ਐਮਪੀ ਬਣ ਕੇ ਐਮਪੀ ਬਣੇ ਰੋ ਦੁਬਾਰਾ ਬਣਨ ਦੀ ਕੋਸ਼ਿਸ਼ ਕੀਤੀ ਬਣ ਕੇ ਉਹ ਬੇਲਾ ਕਰਤਾ ਅਰੇੜੀਆਂ ਮੁੱਛਾਂ ਨਹੀਂ ਫਿਰਦਾ ਮੈਂ ਕਹਿੰਦਾ ਸੀ ਮੈਂ ਮੈਂ ਕੋਲੋਂ ਅੰਦਰਲੀ ਗੱਲ ਦੱਸ ਦਿੰਨਾ ਹੁਣ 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 ਉਹਨੂੰ ਹਰਾਉਣ ਨੂੰ ਫਿਰਦਾ ਵੀ ਇਹਨੇ ਮੈਨੂੰ ਮਰਵਾਇਆ ਮੈਂ ਇਹਨੂੰ ਮਰਵਾਉਂਗਾ ਯਾਰ ਕਿਹੜੇ ਚੱਕਰਾਂ ਚ ਲੋਕ ਪਾਤੇ ਯਾਰ ਤੁਸੀਂ ਦੋ ਬੰਦਿਆਂ ਕਰਕੇ ਯਾਰ 15 ਲੱਖ ਬੰਦਾ ਫੂਲੀ ਤੇ ਟੰਗਿਆ ਤੁਸੀਂ ਕਿਹੜੀ ਗੱਲ ਐ ਯਾਰੇ ਸਹੀ ਐ ਨਾ ਮੈਂ ਭਾਸ਼ਣ ਦੇਣ ਨਹੀਂ ਆ ਮੈਂ ਗੱਲ ਕਰ ਪੁੱਛਣਾ ਆ ਤੁਹਾਨੂੰ ਯਾਰ ਯਾਰ ਇੱਕ ਬੰਦਾ ਐਮਐਲਏ ਬਣ ਗਿਆ ਸੱਤਾਧਾਰੀ ਪਾਰਟੀ ਚੋਂ ਬਣ ਗਿਆ ਜਦੋਂ ਮੇਥਮ ਮੇਥੋਂ ਮੈਂ ਕੋਈ ਗ੍ਰਾਂਟ ਨਾ ਦਿੱਤੀ ਹੋਵੇ ਦੁਬਾਰਾ ਅਸਤੀਫਾ ਦੇ ਕੇ ਕਹਿੰਦਾ ਹੁਣ ਮੈਨੂੰ ਇੱਧੋ ਐਮਐਲਏ ਬਣਾਓ ਕੀ ਗੱਲ ਵੀ ਪਹਿਲਾਂ ਹੈ ਨਹੀਂ ਸੀ ਤਨਖਾਹ 받 ਜੂਗੀ ਪੈਨਸ਼ਨ 받 ਜੂਗੀ ਹਾਂ ਤੈਨੂੰ ਆਇਆ ਹੈ ਕਿ ਮੈਂ ਬੀਜੇਪੀ ਵਾਲੇ ਪਾਸੇ ਬਣ ਜੂਗਾ ਤਾਂ ਮੈਨੂੰ ਲੁੱਟ ਦਾ ਮੌਕਾ ਮਿਲ ਜੂ ਉਹ ਤਾਂ ਮਿੱਤਰਾ ਫਿਰ ਉਧਰੋਂ ਵੀ ਬਣ ਜੇਗਾ ਤਾਂ ਮੈਨੂੰ ਹੀ ਮਿਲਣਾ ਫਿਰ ਉਹ ਤਾਂ ਪਰਚੇ ਪਏ ਨੇ ਫਿਰ ਉਹ ਤਾਂ ਮੈਂ ਤੈਨੂੰ ਪੁੱਛੇ ਆ ਸਮਝਾਇਆ ਸੀ ਨਾ ਕਰੇ ਕੰਮ ਨਾ ਕਰ ਪੁਰਾਣੇ ਪੁਰਾਣੇ ਭੁੱਲ ਜਾਂਦੇ ਆ ਕੋਈ ਗੱਲ ਨਹੀਂ ਹੁਣ ਠੀਕ ਕਰ ਲੈ ਨਾ ਉਹ ਤੇ ਸਿਆਣੇ ਉਹ ਸਿਆਣੇ ਕਹਿੰਦੇ ਆ ਨਾ ਜਿਹੜਾ ਬਾਹਲਾ ਸਿਆਣਾ ਕਾ ਹੁੰਦਾ ਹੈ ਬੱਸ ਉਹ ਕਾ ਕਾ ਬੱਸ ਨਾਨਾ ਤੇਰੀ ਸੋਚ ਤੇ ਮੈਂ ਕਹਿਣਾ ਚਾਹਨਾ ਕਿ ਭਾਈ ਲੋਕਤੰਤਰ ਦਾ ਮਜ਼ਾਕ ਡਾਉਣ ਵਾਲਿਆਂ ਨੂੰ ਖੁੰਝੇ ਲਾਓ ਦੁਬਾਰਾ ਜ਼ਿੰਦਗੀ ਚ ਪਰਚਾ ਨਾ ਭਰੇ ਬੰਦਾ ਇਹ ਯਾਰ ਇਹਨੇ ਲੋਕਾਂ ਦਾ ਧੋਖਾ ਕੀਤਾ ਲੋਕਾਂ ਨਾਲ ਨਹੀਂ ਜਮਾਨਤ ਹੁਣ ਜਾਂਤ ਹੋ ਜੂ ਅਗਲੀ ਵਾਰ ਮੈਂ ਤਾਂ ਕਹਿਣਾ ਕਾਨੂੰਨ ਲਿਆਈਏ ਆਪਾਂ ਕਿ ਜਿਹੜਾ ਐਦਾਂ ਧੋਖਾ ਦੇਵੇ ਉਹ ਦੁਬਾਰਾ ਜ਼ਿੰਦਗੀ ਚ ਬੋਟਾ ਚ ਖੜਾ ਨਾ ਹੋ ਸਕੇ ਕਿੰਝ ਛੱਡ ਕੇ ਚਲੇ ਜਾਂਦੇ ਆ ਮੈਂ ਐਮਪੀ ਰਿਆਂ ਮੈਂ ਦੋ ਵਾਰੀ ਐਮਪੀ ਰਿਆਂ ਮੈਂ ਦੋਨੋਂ ਵਾਰੀ ਬਰੋਦੀ ਤੇ ਚੈਂਪੀ ਰਿਆਂ 14 ਤੋਂ 19 ਤੱਕ ਮੈਂ ਐਮਪੀ ਰਿਆ 14 ਤੋਂ 17 ਤੱਕ ਕਾਲੀ ਦਲ ਸੀ 17 ਤੋਂ 22 ਤੱਕ ਮੈਂ ਐਮਪੀ ਰਿਆ 17 ਤੋਂ 22 ਤੱਕ ਕੈਪਟਨ ਸੀ ਮੈਂ ਤਾਂ ਕਦੇ ਅਸਤੀਫਾ ਦਿੱਤਾ ਨਹੀਂ ਵੀ ਮੈਂ ਉਧਰਲੇ ਪਾਸਿਓਂ ਜੀ ਕਿਉਂਕਿ ਮੈਨੂੰ ਪਤਾ ਸੀ ਨਾ ਪੈਸੇ ਖਾਣੇ ਨਹੀਂ ਕੰਮ ਮੇਰੇ ਰੁਕਣੇ ਨਹੀਂ ਮੈਨੂੰ ਕੀ ਪ੍ਰੋਬਲਮ ਹੈ 22 ਚ ਕਿਉਂਕਿ ਮੈਂ ਮੁੱਖ ਮੰਤਰੀ ਬਣ ਗਿਆ ਇਸੇ ਕਰਕੇ ਮੈਨੂੰ ਅਸਤੀਫਾ ਦੇਣਾ ਪਿਆ ਅੱਜ ਸੰਗਰੂਰ ਤੋਂ ਮੀਤ ਹੈ ਪਰ ਜੇ ਕੋਈ ਐਦਾਂ ਦੇ ਹਾਲਾਤ ਨੇ ਤਾਂ ਅਸਤੀਫਾ ਦੇ ਦੋ ਪਰ ਇਹਦਾ ਮਤਲਬ ਇਹ ਥੋੜੀ ਐ ਕਿ ਮੈਂ ਐਮਪੀ ਬਣ ਗਿਆ ਮੈਂ ਜੀ ਸਰਕਾਰ ਵਾਲੇ ਪਾਸੋਂ ਨਹੀਂ ਬਣਿਆ ਮੈਂ ਹੁਣ ਅਸਤੀਫਾ ਦੇਉਂਗਾ ਹੁਣ ਮੈਨੂੰ ਉਧਰੋਂ ਵੋਟਾਂ ਪਾਓ ਉਹ ਹਜੇ ਓਏ ਸ਼ੀਤਲ ਸਿੰਘ ਓਏ ਹਜੇ ਤੇਰੇ ਮੈਨੂੰ ਲੱਗੇਗਾ ਝਾੜੂ ਵਾਲੇ ਪੋਸਟਰ ਵੀ ਲੱਗੇ ਪਏ ਹੋਣੇ ਓਏ ਹਜੇ ਇੱਥੇ ਕਿਤੇ ਲੱਗੇ ਪਏ ਹੋਣੇ ਹਜੇ ਓਏ ਉਹ ਉਹ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਹਜੇ ਉਹਦਾ ਰੰਗ ਜਾਂ ਫਿੱਟ ਲੈਣ ਦਿੰਦਾ ਹੁਣ ਫੁੱਲ ਵਾਲੇ ਲਾ ਲੈ ਤੁਹਾਨੂੰ ਮੇਰੇ ਨਾਲ ਨਾ ਪੰਗਾ ਲਿਓ ਮੈਂ ਇਹਨੂੰ ਕਹਿਣਾ ਵੱਡੇ ਇਨਕਲਾਬੀ ਆਗੇ ਤਿਆਰ ਕਰਨੇ ਪੈਂਦੇ ਆ ਲੋਕਾਂ ਦੇ ਨਾਲ ਵਿਚ ਰਸਣ ਵਾਸਤੇ ਤੁਹਾਡੇ ਵਾਂਗੂ ਅਸੀਂ ਤੁਹਾਡੇ ਵਾਂਗੂ ਅਸੀਂ ਨਸ਼ਿਆਂ ਨਸ਼ਿਆਂ ਦੇ ਐਨਡੀਪੀਐਸ ਦੇ ਕੇਸ ਪਏ ਨੇ ਨਸ਼ੇ ਬਕੌਣ ਚ ਲਾਟਰੀਆਂ ਚ ਮੈਂ ਬਥੇਰਾ ਕਿਹਾ ਉਹ ਨਾ ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਨੂੰ ਫਲਾਣੇ ਨੇ ਕਿਹਾ ਸੀ ਫਲਾਣੇ ਨੇ ਘਰ ਵਾਲੀ ਫਲਾਣੇ ਨੂੰ ਐ ਕਮਾਲ ਐ ਯਾਰ ਅਸੀਂ ਮੈਂ ਪੈਸੇ ਕਮਾਉਣੇ ਹੁੰਦੇ ਬਾਬੇ ਮੈਂ ਅੱਜ ਤੋਂ 20 ਸਾਲ ਪਹਿਲਾਂ 25 ਲੱਖ ਰੁਪਏ ਇੱਕ ਪ੍ਰੋਗਰਾਮ ਦਾ ਲੈਣਾ ਸੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਕਮਾ ਲੈੰਦਾ ਬਤੇਰੇ ਮੈਂ ਇੱਥੋਂ ਇੱਥੋਂ ਲੋਕਾਂ 'ਚੋਂ ਪੈਸੇ ਕਮਾਉਂਗਾ ਹਰੇਕ ਨੂੰ ਹਉਂਦੇ ਵਰਗਾ ਨਹੀਂ ਸਮਝੀਦਾ ਹੁੰਦਾ ਸੀਤਲ ਸਿਆ ਗੱਲ ਯਾਦ ਕਰ ਲੈ ਮੇਰੀ ਅੱਜ ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਤਾ ਨਹੀਂ ਕਿੱਥੇ ਮੈਂ ਕਰ ਦੂੰਗਾ ਮੈਂ 5 ਤਰੀਕ ਨੂੰ 5 ਤਰੀਕ ਨੂੰ ਕੋ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਕਲ ਮੇਰਾ ਵੀ ਚੈਲੰਜ ਹੈ ਤੂੰ ਪੰਜ ਤੀਕ ਦੀ ਵੇਡ ਕਿਉਂ ਕਰਦਾ ਹੈ ਪੰਜ ਤੀਕ ਦੀ ਵੇਡ ਕਿਉਂ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਹੁਣੇ ਕਰ ਅੱਜ ਸ਼ਾਮ ਨੂੰ ਕਰ ਕਮਾਲ ਹੈ ਯਾਰ ਕਿਸੇ ਤੇ ਵੀ ਇਨਜ਼ਾਮ ਲਾ ਦਿੰਦੇ ਹੋ ਯਾਰ ਕੇਜਰੀਵਾਲ ਤੇ ਇਨਜ਼ਾਮ ਲਾਤਾ ਫਲਾਣੇ ਬੰਦੇ ਨੇ ਕਿਹਾ ਸੀ ਕੇਜਰੀਵਾਲ ਨੇ ਐ ਕਿਹਾ ਉਹਨੂੰ ਐਨੇ ਪੈਸੇ ਦੇ ਦੇ ਕੇਜਰੀਵਾਲ ਤੇ ਵਿਚਨਾਮੋ ਨਿਸ਼ਾਨ ਨਹੀਂ ਉਹ ਚੱਕ ਕੇ ਜੇਲ੍ਹ ਚ ਮਾਰਿਆ ਹੁਣ ਫਿਰ ਆਪ ਦਾ ਹਾਂਪ ਨੂੰ ਜੇਲ੍ਹ ਦੇਖ ਰਹੀ ਹੈ ਨਾ ਇਹਨੇ ਪਤਾ ਪੰਜ ਤੀਰੀ ਕਿਉਂ ਕਹੀ ਹੈ ਇਨੂੰ ਆਇਆ ਪੰਜ ਤਰੀਕ ਤੱਕ ਡਰ ਕੇ ਮੇਰੇ ਨਾਲ ਗੱਲ ਕਰਨ ਲੈਣਗੇ ਵੀ ਐ ਕਰ ਤੈਨੂੰ ਛੱਡ ਓ ਮੈਂ ਨਹੀਂ ਛੱਡਦਾ ਤੂੰ ਲਾ ਲ ਇਲਜ਼ਾਮ ਜਿਹੜੇ ਲਾਣਾ ਤੂੰ ਭਗਤ ਸਿੰਘ ਨਾ ਦੁੱਗਣੀ ਤੋਂ ਜ਼ਿਆਦਾ ਉਮਰ ਜਿਉਂ ਬੈਠਾ ਭਗਤ ਸਿੰਘ ਨਾ ਨੂੰ ਦੁੱਗਣੀ ਤੋਂ ਜ਼ਿਆਦਾ ਉਮਰ ਜਿਉਂ ਬੈਠਾ ਅੱਜ ਕੱਲ ਮਰਦਾ ਅੱਜ ਮਰ ਜੂਗਾ ਮੈਂ ਪਰ ਐਸ ਤਾਂ ਤੇਰੇ ਵਰਗੇ ਇਹ ਜੇ ਗਦਾਰਾਂ ਦਾ ਲੋਕਾਂ ਦੇ ਧੋਖੇ ਵੱਜ ਜਾਂਦਾ ਮੈਂ ਕੋਈ ਲਿਹਾਜ਼ ਨਹੀਂ ਕਰਨਾ ਦੇਖ ਲਈ ਹੁੰਦਾ ਕੀ ਆ ਵਾਹ ਕਰ ਲੈ ਯਾਰ ਕੋਈ ਐਸੇ ਗਲੀਆਂ ਚ ਫੇਰ ਫੇਰ ਲਾਤੇ ਯਾਰ ਅਸਤੀਫਾ ਦੇ ਕੇ ਹੁਣ ਮੈਨੂੰ ਪਾਓ ਜੀ ਹੁਣ ਮੈਨੂੰ ਇਧਰੋਂ ਪਾਓ ਜੀ ਕਿਉਂ ਪਾਓ ਜੀ ਜਮਾਨਤਾਂ ਜਬਤ ਕਰਾਓ ਇਹਨਾਂ ਦੀਆਂ ਜਮਾਨਤਾਂ ਜਬਤ ਕਰਾਓ ਇਹਨਾਂ ਦੀ ਜੇ ਚਾਹਣਿਓ ਹਾਂ ਜਮਾਨਤਾਂ ਦਾ ਤੋਂ ਨਹੀਂ ਦੇਵੀਆਂ ਦੋਨੇ ਹੱਥ ਉੱਪਰ ਚਾਕੇ ਦੋ ਨਾਅਰੇ ਲਾਓ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਭਾਰਤ ਮਾ ਜੈ ਭਾਰਤ ਮਾਤਾ ਕੀ ਜੈ ਵੰਦੇ ਮਕਰਮ ਬੋਲੇ ਸੋਨਿਆ ਸਾਰਾ ਸਮਾਜ ਇਕੱਠੇ ਰਹੋ ਇਕਾ ਰਖੋ ਜਮਾਨਤਾ ਜਬਤ ਕਰੋ ਅਜੇ ਦੁਬਾਰਾ ਜ਼ਿੰਦਗੀ ਚ ਵੋਟਾਂ ਚ ਖੜਨ ਬਾਰੇ ਸੋਚਣ ਨਾ